ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਵਿੱਚ ਇੱਕ ਤਾਜੀ ਸੂਈ ਵੀ ਵੈੜ ਤੇ ਇੱਕ ਡਾਲੇ ਦੇ ਕੁਝ ਕੁ ਦਿਨਾਂ 'ਚ ਬਾਕੀ, ਰੇਟ ਡਿਟੇਲ ਵੀਰ ਤੋਂ ਪੁੱਛਦੇ ਹਾਂ। ਆਓ ਅੱਗੇ ਕਰੀਏ ਗੱਲ। ਬਾਈ ਜੀ, ਨਾਮ ਐਡਰੈਸ ਦੱਸੋ ਵੀਰੇ।
ਸਤਿ ਸ਼੍ਰੀ ਅਕਾਲ ਵੀਰੇ। ਨਾਮ ਚਮਕੌਰ ਸਿੰਘ ਆ, ਪਿੰਡ ਧੌਲਾ, ਜਿਲ੍ਹਾ ਬਰਨਾਲਾ ਵੀਰੇ।
Mobile number?
Mobile number ਸਤਾਨਵੇਂ ਸੱਤ ਚੁਰਾਨਵੇਂ ਪਚੱਤਰ ਛੇ ਚੁਤਾਲੀ ਵੀਰੇ।
ਠੀਕ ਹੈ, ਪਹਿਲੇ ਨੰਬਰ ਜਿਹੜੀ ਬੈੜ ਦੇਖਦੇ ਆਂ ਆਪਾਂ ਤਾਜੀ ਸੂਈ ਵੀ।
ਕਾਫੀ ਕਲਰ ਦੇ ਵਿੱਚ ਜਰਸੀ ਆ ਗਈ ਭਰਾ ਮੇਰੇ ਨੇ, ਭਲੂਣ ਨੇ ਤੇਈ ਤੋਂ ਚੌਵੀ ਕਿਲੋ ਦੁੱਧ ਕੱਢਿਆ।
ਠੀਕ ਹੈ,
ਦੇਖੀ ਠੰਡੀ ਸੀਲ ਬਰਫ ਵਰਗੀ, ਦੇਖੀ ਐਂ ਬੈਠਦਾ ਤੇ।
ਠੀਕ ਹੈ। ਮੇਨ ਗੱਲ ਖਾਸੀਅਤ ਤੇਰੇ ਪਾਸੋਂ ਜੇ ਹੁੰਦਾ ਕਿ ਠੰਡੀ ਹੋ ਜਾਵੇ।
ਹਾਂ ਬਾਈ, ਜਿਹੜੀ ਮਰਜ਼ੀ ਗਾਂ ਥੱਲੇ ਬਹਿ ਜੇ, ਗਾਂ ਹੋਵੇ ਮੈਂ ਹੋਵੇ, ਆਪਾਂ ਗਾਂ ਠੰਡੀ ਤੋਂ ਬਿਨਾਂ ਲੈਣੀ ਨਹੀਂ ਹੈਗੀ ਬਾਈ ਯਾਰ।
ਸੋ ਉਹੀ ਗੱਲ ਫਰਿੱਜ ਦਾ ਹਰ ਇੱਕ ਦੇ ਘਰੇ ਹੁੰਦੀ ਆ, ਪਰ ਆਪਾਂ ਮੰਨ ਕੇ ਸੋਚਣਾ ਬੰਦ ਕਰੋ, ਠੰਡੀ ਫੇਰ ਰਹੂਗੀ।
ਹਾਂ ਹਾਂ, ਫੇਰ ਹੀ ਰਹੂਗੀ ਬਾਈ ਯਾਰ। ਵਿੱਚ ਜਦੋਂ ਬਾਅਦ ਆਪਾਂ ਸੁੱਚ ਬੰਦ ਕਰ ਦਿੰਦੇ, ਉਹ ਠੰਡੀ ਨਹੀਂ ਹੁੰਦੀ ਬਾਈ ਯਾਰ।
ਤੇ ਆਪਾਂ ਲੈਟ ਦੀ ਲੈਟ ਦੀ ਕਰਸ ਕਰ ਲਾਂਗੇ।
ਦੇਖੀ ਲੇਵਾ ਗੁੜ ਦਾ ਕੱਟਾ ਲਈ ਫਿਰਦੀ ਆ ਭਰਾ ਮੇਰਾ।
ਸੂਈ ਕਦੋਂ ਇਹ?
ਇਹ ਤੜਕੇ ਸੂਈ ਆ ਵੀਰੇ ਚਾਰ ਵਜੇ, ਜੋ ਪ੍ਰੋਪਰ ਪੈ ਗਈ, ਚਾਰ ਪੰਜ ਕਿਲੋ ਦੁੱਧ ਕੱਢਤਾ ਜਿਹਦਾ ਮੈਂ।
ਠੀਕ ਹੈ, ਜੇਰ ਇਹਦੀ ਓਕੇ ਆ।
ਬਹੁਤ ਜ਼ਿਆਦਾ ਚੰਗੀ ਆ ਭਰਾ ਮੇਰਾ। ਉਹ ਆਪਣੇ ਕੋਲ ਵੀਡੀਓ ਬਣੀ ਹੋਈ ਆ, ਆਪਾਂ ਨੂੰ ਜੇ ਕਿਸੇ ਭਰਾ ਨੂੰ ਚਾਹੀਦੀ ਹੋਵੇ।
ਠੀਕ ਹੈ, ਧਾਰਾ ਮਾਰ ਕੇ ਦਿਖਾਵਾਂਗੇ।
ਹਾਂ, ਧਾਰਾ ਤਾਂ ਆਪਾਂ ਇੱਥੇ ਹੀ ਮਾਰਦੇ ਆ, ਕੋਈ ਤਾਂ ਵੀ ਕੋਈ ਲੱਤਾਂ ਮਾਰਨ ਵਾਲੀ ਆ ਜਿੱਥੇ।
ਠੀਕ ਹੈ, ਤੇ ਦੂਜਾ ਸੂਆ ਸੂਈ ਆ, ਬੱਚਾ ਦੇਤਾ ਇਹ ਮੇਲ ਕਾਫ ਹਨਾ।
ਇੱਧਰ ਆ ਹੌਲੀ। ਹਾਂ ਮਾ ਹਾਂ ਬਸ ਆਤਾ ਵੀਰੇ, ਹੌਲੀ ਹੌਲੀ ਹੌਲੀ।
ਠੀਕ ਹੈ, ਸੋ ਯਾਰ ਕੱਦ ਕਾਠ ਦੇਖੋ, ਸ਼ਾਈਨਿੰਗ ਵਗੈਰਾ ਦੇਖੋ ਬੈੱਡ ਦਾ, ਸੋਹਣਾ ਸਾਫ ਸੁਥਰਾ ਕੱਦ ਬੈੱਡ, ਵੱਡੀ ਬੁੱਢੀ ਬਹੁਤ ਆ ਪੜੀ ਵੀ, ਤੇ ਬੱਚੇ ਨੂੰ ਦੌੜ ਜੇ ਥੋੜਾ ਹਨਾ, ਤਾਜੀ ਸੂਈ ਕਰਕੇ।
ਥੋੜਾ ਜਿਹਾ ਉੱਡਦੀ ਆ। ਹਾਂ ਹਾਂ,
ਤੇ ਬਾਕੀ ਯਾਰ ਤੋਰਾ ਤਰਾ ਚੈੱਕ ਕਰੋ ਬੈੱਡ ਦਾ, ਚੰਗਾ ਸਾਫ ਸੁਥਰਾ। ਲੈ ਚੱਲ ਬੱਚੇ ਤੇ ਲੈ ਚੱਲ, ਕੋਈ ਗੱਲ ਦੇਖੋ ਕਿਆ ਬਾਤ ਆ, ਲਾਠੀ ਚਾਰਜ ਵਰਗਾ ਚੋਣ ਪੈਂਦਾ ਯਾਰ, ਜਮਾ ਨਜ਼ਾਰੇਦਾਰ ਚਵਾਈ ਹਨਾ।
ਹੌਲੀ ਹੌਲੀ ਲੈ ਜਾ, ਹੌਲੀ ਹੌਲੀ। ਦੋਨਾਂ ਪਾਸੇ ਬਹਿ ਕੋਈ ਚੱਕਰ ਨਹੀਂ ਭਰਾ ਆਪਣਾ, ਦੋਨਾਂ ਪਾਸੇ ਬਹਿ ਕੋਈ ਚੱਕਰ ਨਹੀਂ। ਮੈਂ ਕਿਹਾ ਮੂਹਰੇ ਦੀ ਕੋਈ ਹਿਲਦੀ ਨਹੀਂ ਚੱਲਦੀ ਨਹੀਂ, ਬਸ ਛੱਡੋ ਨਾ ਛੱਡੋ ਬਾਈ ਯਾਰ,
ਸੋ ਬਾਪੂ ਚੋਲੇ ਚਾਹੇ ਬੇਬੇ ਚੋਲੇ,
ਕੋਈ ਮਰਜ਼ੀ ਚੋਈ ਜਾਣੇ ਯਾਰ, ਇੱਕ ਨੰਬਰ ਆ। ਤੇ ਥੱਲੇ ਕੀ ਚਵਾਈ ਚੂਈ ਤੇ ਥਣ ਬੇਸ ਦੇ ਕੀ ਮਿਲੇ ਵਾਪਰਿਆ ਬੈ ਬਲਚਾਰੇ ਪਾਸੇ ਕੋਈ ਕੀ ਭਰਾ ਮੇਰਾ।
ਸਵਾਹ ਦੇਖੋ। ਠੀਕ ਹੈ, ਗੁੰਦੀ ਪਈ ਆ।
ਸੀਲ ਗੁੰਦੀ ਤੇ ਸੀਲ ਠੰਡੀ ਬਥੇਰੀ ਕਰਨੀ ਹੈ, ਪੂਰਾ ਤੋਹਫਾ ਇੱਕ ਤਰ੍ਹਾਂ ਦੀ ਲੈ ਲੈ ਤੇ ਚੌਵੀ ਪੱਚੀ ਕਿਲੋ ਦੁੱਧ ਕੱਢਿਆ, ਚੌਵੀ ਪੱਚੀ ਮੰਨ ਕੇ ਲੈ ਲੈ ਵੀਰੇ ਦਾ।
ਬਾਈ ਜੀ ਦੁੱਧ ਕਿੰਨਾ ਕੁ ਦੇ ਦੂਗੀ? ਰੇਟ ਵੀਰੇ ਦਾ?
ਰੇਟ ਮੁੱਲ ਨੱਬੇ ਕਰਾ ਲਾ, ਪਚਾਨਵੇਂ ਕਰਾ, ਸਤਾਸੀ ਹਜ਼ਾਰ ਦੀ ਬੈਠ ਦੇ ਦਾਂਗੇ ਵੀਰੇ ਦਾ।
ਛੋਟ ਚੱਪਾ ਵੀ ਕਰ ਦਾਂਗੇ।
ਕਰਮਾ ਦੇ ਕੇ ਤੋਰਾਂਗੇ ਬਾਈ। ਇਧਰ ਗਾੜੀ ਤੇ ਮੂਹਰੇ ਗਾੜੀ ਗਿੱਠ ਗਿੱਠ ਦੀ ਲਈ ਫਿਰਦੀ ਆ ਵੀਰੇ।
ਸੋ ਆਹ ਦੇਖੋ ਅੱਗੇ ਪਿੱਛੇ ਦਾ ਹਵਾਨਾ ਠੋਕੀ ਖੜੇ, ਪਸਮਾ ਚ ਆ ਗਈ ਹੁਣ ਹਨਾ।
ਹਾਂ, ਸੀਲ ਠੰਡੀ ਹੈ ਤੇ ਦੁਬਾਰਾ ਠੰਡੀ ਸੁਥਰੀ ਹੈ ਭਰਾ ਮੇਰਾ। ਆਈ ਬਹਿ ਲੈ ਦੋਨਾਂ ਪਾਸੇ ਆਈ, ਕੁਛ ਵੀ ਨਹੀਂ ਕਹਿੰਦੀ ਭਰਾ ਮੇਰਾ।
ਠੀਕ ਹੈ ਵੀਰੇ, ਤੇ ਸਤਾਸੀ ਚ ਮਾਨਦਾਨ ਕਰ ਦਾਂਗੇ ਹਨਾ।
ਬਸ ਦੇ ਕੇ ਹੀ ਤੋਰਾਂਗੇ, ਮਾਨ ਦੇ ਕੇ ਹੀ ਤੋਰਾਂਗੇ ਆਪਾਂ, ਜੇ ਬੰਦਾ ਲੈਣ ਵਾਲਾ ਹੋਵੇ ਕੋਈ।
ਅੱਗੇ ਦੋ ਨੰਬਰ ਦੇਖਦੇ ਬਾਈ
ਦੋ ਨੰਬਰ ਆ, ਕਾਫੀ ਕਿਲੋ ਵੀਹ ਕਿਲੋ ਦੁੱਧ ਕੱਢਿਆ, ਨਾਲ ਲੱਗੇ ਨੂੰ ਪਿੰਡੋਂ ਧੂਰਕੋਟ ਤੋਂ ਲਈ ਆ ਵੀਰੇ ਇਹ।
ਜੀ।
ਵੀਹ ਕਿਲੋ ਭਰੂਣ ਦਾ ਕੱਢਿਆ, ਦੂਜੇ ਸੂਏ ਸੂਈ ਆ, ਸੀਲ ਸੂਣ ਵਾਲੀ ਹੈ, ਸੀਲ ਠੰਡੀ ਹੈ ਬਥੇਰੀ ਠੰਡੀ ਹੈ, ਲੈ ਸੀਲ ਠੰਡੀ ਆ ਭਰਾ ਮੇਰਾ।
ਤੇ ਕਿੰਨੇ ਦਿਨ ਕੱਢਦੀ ਆ?
ਵੀਰੇ ਲੈ ਲੈ ਜੂ ਪੰਜ ਚਾਰ ਦਿਨ ਵੀਰੇ ਯਾਰ।
ਪੰਜ ਚਾਰ ਦਿਨ ਬਾਕੀ, ਦੁੱਧ ਵੀਹ ਕਿਲੋ ਮੰਨ ਕੇ ਲੈ ਜੀ।
ਵੀਹ ਕਿਲੋ ਮੋਚਾ ਇਹ ਜੀ, ਇਹੀ ਨਹੀਂ ਦਊਗੀ, ਕਾਲੇ ਰੰਗ ਦੀ ਆ, ਫਰਿੱਜ ਹੀ ਹੈ ਜੀ ਵੀਰੇ ਦਾ।
ਰੇਟ ਵੀਰੇ ਇਹਦਾ?
ਇਹ ਮੈਂ ਇਹ ਸਤੱਤਰ ਦੀ ਦੇ ਦਾਂਗੇ ਵੀਰੇ ਦਾ।
ਅੱਛਾ, ਸਤੱਤਰ ਹਜ਼ਾਰ ਦੀ ਗੱਭਣ ਦੇ ਦਾਂਗੇ।
ਗੱਬਣ ਦੇ ਦਾਂਗੇ, ਕਾਲੀ ਐ ਵੱਡੀ ਆ ਪੂਰੀ ਫੁੱਲ ਸਾਈਜ਼, ਛੋਟੀ ਥਣ ਲੱਗਿਆ ਮੁੱਠੀ ਵਾਲਾ।
ਠੀਕ ਹੈ, ਸਤੱਤਰ ਹਜ਼ਾਰ ਦੀ ਦੂਜਾ ਸੂਆ ਸੂ ਰਹੀ ਆ।
ਹਾਂ ਬਿਲਕੁਲ ਠੰਡੀ ਸੀਲ ਵੀਰੇ,
ਕਾਰਡ ਚੈੱਕ ਕਰੋ, ਸਤੱਤਰ ਹਜ਼ਾਰ ਦੇ ਵਿੱਚ ਰੇਲ ਦੇ ਡੱਬੇ ਜਿੱਡੀ ਬਾਹਰ ਮਿਲ ਜਾਣੇ ਤੁਹਾਨੂੰ, ਦੁੱਧ ਵੀਹ ਕਿਲੋ।
ਸੀਲ ਚਲੋ ਸੀਲ ਠੰਡੀ ਬਾਹਰ ਤਾਂ ਥਣ ਵੀ ਮੁੱਠੀ ਵਾਲਾ ਲੱਗਿਆ ਭਰਾ ਮੇਰਾ। ਕੋਈ ਇੱਕ ਨੰਬਰ ਗਾਂ ਗਈ ਉਹ ਨਹੀਂ ਹੈਗੀ। ਵੀਹ ਕਿਲੋ ਖਰਾਈ ਦੁੱਧ ਕੱਢਿਆ ਹੋਇਆ ਤੇ ਲੈ ਚੱਲ।
ਠੀਕ ਹੈ, ਤੇ ਗੇੜਾ ਇੱਕ ਵਾਰੀ ਹੋਰ ਕਢਾ ਦਿੰਦੇ ਆਪਾਂ। ਤੇ
ਸੀਲ ਠੰਡੀ ਦੇਖੀ, ਸਲੱਗ ਵਾਲੀ ਆ, ਬੈੜ ਵੱਡੀ ਆ, ਨਾਲੇ ਉਹ ਨਾ ਕੋਈ ਛੋਟੀ ਮੰਨ ਕੇ ਨਾ ਲਵੇ ਆਵੇ।
ਠੀਕ ਹੈ, ਸਤੱਤਰ ਚ ਮਾਨਤਾਨ ਵੀ ਕਰ ਦਾਂਗੇ।
ਬਸ ਦੇ ਕੇ ਤੋਰਾਂਗੇ ਭਰਾ ਮੇਰੇ, ਜੇ ਕੋਈ ਲੈਣ ਵਾਲਾ ਹੋਇਆ ਬੰਦਾ।
ਜੈ ਜੈ। ਬੜਾ ਦਿਖਾ ਦਿਆਂ ਆਪਾਂ, ਇੱਕ ਗੱਬਣ ਇੱਕ ਤਾਜੀ ਸੀ ਵੀ।
ਸੀਲ ਠੰਡੀਆਂ ਦੋਨੇ ਨੇ ਭਰਾ ਮੇਰੇ, ਜਦੋਂ ਮਰਜ਼ੀ ਬੈਠਾ ਨਹੀਂ ਦੁਬਾਰੇ ਫੇਰ ਕੁਝ ਨਹੀਂ ਕਹੀ ਹੈਗਾ। ਲੈ ਇੱਕ ਨੰਬਰ ਨੇ ਭਰਾ ਮੇਰੇ।
ਠੀਕ ਹੈ, ਠੀਕ ਹੈ। ਸਤਾਨਵੇਂ ਸੱਤ ਚੁਰਾਨਵੇਂ ਪਚੱਤਰ ਛੇ ਚੁਤਾਲੀ, ਜਿਹੜਾ ਵੀਰ ਮੁੱਲ ਉਹ ਦੇਵਾਂਗੇ ਜਮਾ।
ਇਹ ਤਰਜੇ ਚੁਤਾਲੀ ਵੀਰੇ। ਬਿਲਕੁਲ ਬਿਲਕੁਲ, ਜਿਹੜਾ ਉਹੀ ਪਾਣੀ ਡੰਗਾ ਮਾਰ ਲਿਆ ਫਿਰ ਕਹਿਣੀ ਕੀ ਆ ਭਰਾ ਮੇਰੇ।
ਆਪਾਂ ਕਿਹੜਾ ਸਕੂਲ ਲਾਉਣੀ ਆ ਇਹ।
ਹਾਂ।
ਸੋ ਵੀਡੀਓ ਦੇਖਣ।